ਹਾਂਜੀ ਵੀ, ਸਵਾਗਤ ਆ ਤੁਹਾਡਾ ਐਗਰੀ ਐਂਡ ਫਾਰਮਿੰਗ ਦੇ ਵਿੱਚ। ਅੱਜ ਫਿਰ ਤੋਂ ਹਾਜ਼ਰ ਹੋਏ ਹਾਂ ਬਈ ਮੰਡੀਆਂ ਦੇ ਰੇਟ ਲੈ ਕੇ। ਅੱਜ ਦੀ ਸ਼ੁਰੂਆਤ ਕਰਾਂਗੇ ਆਪਾਂ ਬਾਸਮਤੀ ਦੇ ਰੇਟਾਂ ਤੋਂ ਤੇ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਅੰਮ੍ਰਿਤਸਰ ਮੰਡੀ ਦੀ, ਜਿੱਥੇ ਕੱਲ੍ਹ ਦਾ ਰੇਟ ਰਿਹਾ ਜੀ 2800 ਤੋਂ ਲੈ ਕੇ 3300 ਰੁਪਏ। ਬਟਾਲਾ ਮੰਡੀ 2800 ਤੋਂ ਲੈ ਕੇ 3260 ਰੁਪਏ ਜੀ। ਜੰਡਿਆਲਾ ਗੁਰੂ 2950 ਤੋਂ ਲੈ ਕੇ ਜੀ 3200 ਰੁਪਏ। ਸਮਾਣਾ ਮੰਡੀ 2825 ਰੁਪਈਆਂ ਤੋਂ ਲੈ ਕੇ 3225 ਰੁਪਏ। ਜੰਡਿਆਲਾ ਗੁਰੂ 2950 ਤੋਂ ਲੈ ਕੇ 3260 ਰੁਪਏ। ਤਰਨਤਾਰਨ ਮੰਡੀ 2900 ਤੋਂ ਲੈ ਕੇ 3300 ਰੁਪਏ। ਤਰਨਤਾਰਨ ਮੰਡੀ 2900 ਤੋਂ ਲੈ ਕੇ 3260 ਰੁਪਏ ਜੀ। ਸੰਗਰੂਰ ਮੰਡੀ 2850 ਤੋਂ ਲੈ ਕੇ 3200 ਰੁਪਏ। ਪਾਤੜਾਂ ਮੰਡੀ 3000 ਤੋਂ ਲੈ ਕੇ 3200 ਰੁਪਏ। ਨਾਭਾ ਮੰਡੀ 2817 ਤੋਂ ਲੈ ਕੇ 3200 ਰੁਪਏ ਜੀ। ਸੁਨਾਮ ਮੰਡੀ 2800 ਤੋਂ ਲੈ ਕੇ 3230 ਰੁਪਏ। ਕੋਟਕਪੂਰਾ ਮੰਡੀ 2825 ਰੁਪਈਆਂ ਤੋਂ ਲੈ ਕੇ 3270 ਰੁਪਏ। ਖੰਨਾ ਮੰਡੀ 2850 ਤੋਂ ਲੈ ਕੇ 3300 ਰੁਪਏ ਜੀ। ਹੁਣ ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਜੀ ਅੱਗੇ ਕਣਕ ਦੇ ਰੇਟਾਂ ਦੀ। ਕਣਕ ਦੇ ਜਿਹੜੇ ਰੇਟ ਚੱਲ ਰਹੇ ਨੇ ਬਾਈ, ਦਿੱਲੀ ਮੰਡੀ ਦਾ ਟੌਪ ਰੇਟ ਜਿਹੜਾ ਰਿਹਾ ਉਹ ਰਿਹਾ 2800 ਤੇ 35 ਰੁਪਏ ਬਾਈ। ਓਵਰਆਲ ਮਾਰਕੀਟ 2900 ਤੱਕ ਗਈ ਸੀਗੀ। ਪੰਜਾਬ ਮਾਰਕੀਟ ਦੀ ਗੱਲ ਕਰੀਏ, ਲੁਧਿਆਣਾ ਮੰਡੀ 2650 ਜੀ। ਉਸ ਤੋਂ ਬਾਅਦ ਜੇ ਗੱਲ ਕਰੀਏ ਕੋਟਕਪੂਰਾ ਮੰਡੀ ਦੀ 2600 ਰੁਪਏ, ਤਰਨਤਾਰਨ ਮੰਡੀ 2600 ਰੁਪਏ, ਅੰਮ੍ਰਿਤਸਰ ਮੰਡੀ 2680 ਰੁਪਏ ਜੀ। ਫਿਰ ਆਉਂਦੀ ਪਾਤੜਾਂ ਮੰਡੀ 2600 ਰੁਪਏ, ਮੁਕਤਸਰ ਮੰਡੀ 2600 ਰੁਪਏ ਜੀ। ਓਵਰਆਲ ਪੰਜਾਬ ਦੀ ਮਾਰਕੀਟ ਦਾ ਜਿਹੜੀ ਕਹਾਣੀ ਹੈ ਨਾ ਬਾਈ, ਉਹ ਰਹੀ ਹੈ 2490 ਰੁਪਈਆਂ ਤੋਂ ਲੈ ਕੇ 2700 ਰੁਪਏ ਤੱਕ ਕਹਾਣੀ ਖੇਡੀ ਗਈ ਹੈ, ਪਰ ਜਿਹੜਾ ਓਵਰਆਲ ਐਵਰੇਜ ਰੇਟ ਰਿਹਾ ਉਹ 2650 ਰੁਪਏ ਰਿਹਾ ਜੀ। ਅੱਗੇ ਗੱਲ ਕਰਦੇ ਹਾਂ ਸਰੋਂ ਦੇ ਰੇਟਾਂ ਦੀ। ਸਰੋਂ ਦੇ ਰੇਟਾਂ ਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਜੈਪੁਰ ਮੰਡੀ ਦੀ, ਜਿੱਥੇ ਕੱਲ੍ਹ ਦਾ ਰੇਟ ਰਿਹਾ 7400 ਰੁਪਏ ਜੀ। ਫਿਰ ਆਉਂਦੀ ਹੈ ਭਰਤਪੁਰ ਮੰਡੀ 7270 ਰੁਪਏ ਜੀ। ਦਿੱਲੀ ਮੰਡੀ 7150 ਰੁਪਏ। ਪੰਜਾਬ ਮਾਰਕੀਟ ਦੀ ਗੱਲ ਕਰੀਏ, ਪੰਜਾਬ ਮਾਰਕੀਟ ਉੱਥੇ ਐਜ਼ ਸਟੇਬਲ ਹੈ, 6800 ਰੁਪਏ ਤੇ ਪੰਜਾਬ ਮਾਰਕੀਟ ਖੜੀ ਹੈ ਜੀ। ਅੱਗੇ ਗੱਲ ਕਰਦੇ ਹਾਂ ਮੱਕੀ ਦੇ ਰੇਟਾਂ ਦੀ। ਮੱਕੀ ਦੇ ਜਿਹੜੇ ਰੇਟ ਹੈ ਜੀ, ਬਿਹਾਰ ਲਾਈਨ ਦਾ ਰੇਟ ਜਿਹੜਾ ਚੱਲ ਰਿਹਾ ਉਹ 2600 ਰੁਪਏ ਚੱਲ ਰਿਹਾ। ਐਮਪੀ ਲਾਈਨ, ਯੂਪੀ ਲਾਈਨ ਤੇ ਪੰਜਾਬ ਲਾਈਨ ਦਾ ਜਿਹੜਾ ਰੇਟ ਹੈ ਜੀ ਉਹ 23.5, 2400 ਦੇ ਵਿੱਚ ਖੇਡ ਰਿਹਾ ਤੇ ਪਰ ਐਵਰੇਜ ਰੇਟ 2200, 2150, 2200 ਰੁਪਏ ਮਾਰਕੀਟ ਦੇ ਵਿੱਚੋਂ ਮਿਲ ਰਹੀ ਹੈ ਜੀ ਮੱਕੀ। ਹੁਣ ਇਹ ਤਾਂ ਸੀਗੀ ਬਈ ਸਾਰੀ ਕਹਾਣੀ ਜੋ ਕੱਲ੍ਹ ਦੇ ਰੇਟ ਰਹੇ ਆ। ਜੇ ਹੁਣ ਹਰਿਆਣੇ ਦੀਆਂ ਮੰਡੀਆਂ ਦੀ ਤੁਹਾਨੂੰ ਰਿਪੋਰਟ ਦੱਸਾਂ ਬਾਸਮਤੀ ਦੀ, ਉਹ ਕੁਝ ਇਸ ਪ੍ਰਕਾਰ ਹੈ ਜੀ। ਸਭ ਤੋਂ ਪਹਿਲੀ ਮੰਡੀ ਹੈਗੀ ਹੈ ਜੀ ਟੋਹਾਣਾ ਮੰਡੀ, ਜਿੱਥੇ ਕੱਲ੍ਹ ਦਾ ਰੇਟ ਰਿਹਾ ਬਾਈ 2600 ਰੁਪਏ ਤੋਂ ਲੈ ਕੇ ਤੇ 3120 ਰੁਪਈਆਂ ਤੱਕ ਕੱਲ੍ਹ ਮਾਰਕੀਟ ਗਈ ਹੈ ਜੀ। ਉਸ ਤੋਂ ਬਾਅਦ ਆਉਂਦੀ ਹੈ ਜੀ ਘੜੌਂਦਾ ਮੰਡੀ, ਜਿੱਥੇ ਕੱਲ੍ਹ ਰੇਟ ਰਿਹਾ ਜੀ 2800 ਰੁਪਏ ਤੋਂ ਲੈ ਕੇ 3071 ਰੁਪਈਆਂ ਤੱਕ। ਨਰੇਲਾ ਮੰਡੀ 3100 ਜੀ, ਗੁੜਮਤੇਸ਼ਵਰ ਮੰਡੀ 3100। ਉਸ ਤੋਂ ਬਾਅਦ ਕੋਸੀ ਮੰਡੀ 3000, ਕਰਨਾਲ ਮੰਡੀ 3200, ਰੋਜਾ ਮੰਡੀ 3200, ਸੰਭਲ ਮੰਡੀ 3200, ਕੈਥਲ ਮੰਡੀ 2800 ਤੋਂ ਲੈ ਕੇ 3200, ਕਰਨਾਲ ਮੰਡੀ 3200 ਜੀ, ਖੈਰ ਮੰਡੀ 3125, ਜੰਗੀਰਾਬਾਦ ਮੰਡੀ 3051, ਚੀਕਾ ਮੰਡੀ 3200, ਕੈਥਲ ਮੰਡੀ 3100, ਡਬਈ ਮੰਡੀ 2825, ਸ਼ਰ ਮੰਡੀ 3100, ਸਮਾਲਖਾ ਮੰਡੀ 3081, ਰਦੌਰ ਮੰਡੀ 3205, ਇੰਦਰੀ ਮੰਡੀ 3225। ਉਸ ਤੋਂ ਬਾਅਦ ਆਉਂਦੀ ਹੈ ਜੀ ਨਰਸਿੰਘ ਮੰਡੀ 3100, ਤਰਵਾੜੀ ਮੰਡੀ 3025, ਖਨੌਰੀ ਮੰਡੀ 3225, ਬੋਇਵਾ ਮੰਡੀ 3050, ਟੋਹਾਣਾ ਮੰਡੀ 3229। ਉਸ ਤੋਂ ਬਾਅਦ ਆਉਂਦੀ ਹੈ ਜੀ ਲਾਡਵਾ ਮੰਡੀ 3130, ਸੋਨੀਪਤ ਮੰਡੀ 3080, ਮਥੁਰਾ ਮੰਡੀ 3000, ਰਤੀਆ ਮੰਡੀ 3045, ਫਾਜ਼ਿਲਕਾ ਮੰਡੀ 3193, ਨਰੇਲਾ ਮੰਡੀ 17 18 3500, 18 47 2800, 11 21 4000, 15 16 2900, ਸਫੀਦੋ ਮੰਡੀ 3061, ਦਾਦਰੀ ਮੰਡੀ 3000, ਚੀਕਾ ਮੰਡੀ 3200 ਤੇ 25 ਰੁਪਏ ਰਿਹਾ ਜੀ। ਨਰਵਾਣਾ ਮੰਡੀ 3000, ਨਖਿੱਧੋ ਮੰਡੀ 3065, ਕੋਟਕਪੂਰਾ ਮੰਡੀ 3200, ਬੁਢਲਾਡਾ ਮੰਡੀ 3130, ਸਮਾਣਾ ਮੰਡੀ 3175 ਰੁਪਏ। ਇਹ ਸੀਗੇ ਬਾਈ ਕੱਲ੍ਹ ਦੇ ਰੇਟ। ਜੇ ਆਪਣੀ ਦਿੱਤੀ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸ਼ੇਅਰ ਕਰ ਲਓ, ਸਬਸਕ੍ਰਾਈਬ ਕਰ ਲਓ। ਅੱਗੇ ਦੇ ਲਈ ਰੱਬ ਰਾਖਾ, ਧੰਨਵਾਦ। ਕੱਲ੍ਹ ਨੂੰ ਇਸੇ ਟਾਈਮ ਫੇਰ ਮਿਲਾਂਗੇ। ਧੰਨਵਾਦ ਜੀ।